ਲੋਕ ਸੇਵਾ ਲਈ ਮੋਹਰੀ ਬਣ ਸੇਵਾ ਕਰਨ ਵਾਲੇ ਉੱਘੇ ਸਮਾਜ ਸੇਵਕ ਰਹੇ ਮਰਹੂਮ ਲਾਲਾ ਰਜਿੰਦਰ ਪ੍ਰਸਾਦ ਜੀ ਅਤੇ ਮਾਤਾ ਆਸ਼ਾ ਰਾਣੀ ਜੀ ਦੀ ਪ੍ਰੇਰਣਾ ਅਤੇ ਅਸ਼ੀਰਵਾਦ ਲੈ ਕਰੀਬ ਡੇਢ ਦਹਾਕੇ ਤੋਂ ਐਮਡੀ ਰਕੇਸ਼ ਕੁਮਾਰ ਦੀ ਅਗਵਾਈ ਵਿੱਚ ਰੇਲਵੇ ਰੋਡ ਸਥਿਤ ਵਿੱਦਿਆ ਪ੍ਰਦਾਨ ਕਰ ਰਹੇ ਅਦਾਰਾ ਰਜਿੰਦਰਾ ਅਕੈਡਮੀ ਵੱਲੋਂ ਢਾਈ ਤੋਂ ਛੇ ਸਾਲ ਦੇ ਬੱਚਿਆਂ ਦੇ ਲਈ ਲਰਨਿੰਗ ਵਿੰਗਸ ਪਲੇ ਸਕੂਲ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਉਦਘਾਟਨ ਸੁਸ਼੍ਰੀ ਦੇਵਾ ਜੀ ਸ਼ਕਤੀ ਆਸ਼ਰਮ ਮੁਕੇਰੀਆਂ ਵਾਲਿਆਂ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਕੀਤਾ ਗਿਆ ਅਤੇ ਅਸ਼ੀਰਵਾਦ ਦਿੱਤਾ ਗਿਆ। ਇਸ ਦੌਰਾਨ ਇਲਾਕੇ ਦੀਆਂ ਧਾਰਮਿਕ, ਸਮਾਜਿਕ ਅਤੇ ਸਿਆਸੀ ਸ਼ਖਸੀਅਤਾਂ ਵੱਲੋਂ ਹਾਜ਼ਰ ਹੋ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ। ਗੱਲ ਲਰਨਿੰਗ ਵਿੰਗ ਪਲੇ ਸਕੂਲ ਦੀ ਬਣਤਰ ਦੀ ਕਰੀਏ ਤਾਂ ਸਾਫ਼ ਸੁਥਰੇ ਮਾਹੌਲ, ਖੁੱਲ੍ਹੇ ਹਵਾਦਾਰ ਅਤੇ ਆਧੁਨਿਕ ਸਹੂਲਤਾਂ ਦੇ ਨਾਲ ਸੁਸੱਜਿਤ ਕਮਰਿਆਂ ਵਿੱਚ ਛੋਟੇ ਬੱਚਿਆਂ ਦੀ ਜ਼ਰੂਰਤ ਅਨੁਸਾਰ ਹਰ ਸਹੂਲਤ ਦਾ ਧਿਆਨ ਰੱਖ ਬਣਾਇਆ ਗਿਆ ਹੈ, ਤਾਂ ਜੋ ਬੱਚੇ ਸਹਿਜਤਾ ਅਤੇ ਸੁਰੱਖਿਅਤ ਮਾਹੌਲ ਵਿੱਚ ਖੇਡਦੇ ਹੋਏ ਸਿੱਖਿਆ ਅਤੇ ਸੰਸਕਾਰ ਪ੍ਰਾਪਤ ਕਰ ਸਕਣ। ਇਸ ਮੌਕੇ ਸਕੂਲ ਦੇ ਐਮਡੀ ਰਕੇਸ਼ ਕੁਮਾਰ, ਲੈਕਚਰਾਰ ਸ਼ੀਤਲ, ਕੇਵਲ ਅਰੋੜਾ, ਚੰਦਾ ਅਰੋੜਾ, ਦਾਨਿਸ਼ ਅਰੋੜਾ, ਪਲਕ ਅਰੋੜਾ, ਕੈਪਟਨ ਰਾਮ ਕਿਸ਼ਨ, ਸੂਰਜ ਪ੍ਰਕਾਸ਼ ਅਤੇ ਦੀਪਕ ਕੁਮਾਰ ਅਤੇ ਪ੍ਰਿੰਸੀਪਲ ਕੁਸ਼ਮ ਸ਼ਰਮਾ ਹੋਰਾਂ ਸ਼ੁਭ ਕਾਮਨਾਵਾਂ ਦੇਣ ਪੁੱਜੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਐਮਡੀ ਰਕੇਸ਼ ਕੁਮਾਰ ਅਤੇ ਪ੍ਰਿੰਸੀਪਲ ਕੁਸ਼ਮ ਸ਼ਰਮਾ ਵੱਲੋਂ ਇਲਾਕੇ ਨੂੰ ਆਪਣੇ ਬੱਚਿਆਂ ਦੇ ਉਜਵਲ ਭਵਿੱਖ ਦੇ ਨਿਰਮਾਣ ਲਈ ਸਿੱਖਿਆ ਅਤੇ ਸੰਸਕਾਰਾਂ ਲਈ ਲਰਨਿੰਗ ਵਿੰਗ ਪਲੇ ਸਕੂਲ ਵਿੱਚ ਦਾਖਲੇ ਲਈ ਅਪੀਲ ਕੀਤੀ। ਮਹਿਮਾਨਾਂ ਵੱਲੋਂ ਰਜਿੰਦਰਾ ਅਕੈਡਮੀ ਵੱਲੋਂ ਇਲਾਕੇ ਨੂੰ ਦਿੱਤੀਆਂ ਜਾ ਰਹੀਆਂ ਵਿੱਦਿਅਕ ਸੇਵਾਵਾਂ ਦੀ ਸ਼ਲਾਘਾ ਕੀਤੀ ਗਈ। News Charda Punjab ਲਈ ਧਰਮਚੰਦ ਮੁਕੇਰੀਆਂ।
ਨਮਸਕਾਰ ਜੀ, ਅ, ਮੈਂ ਰਕੇਸ਼ ਕੁਮਾਰ, ਮੈਨੇਜਿੰਗ ਡਾਇਰੈਕਟਰ, ਰਜਿੰਦਰਾ ਅਕੈਡਮੀ ਤੇ ਲਰਨਿੰਗ ਵਿੰਗਸ ਪਲੇ ਸਕੂਲ ਮੁਕੇਰੀਆਂ। ਆਪਾਂ ਇੱਕ ਪਲੇ ਸਕੂਲ ਅੱਜ ਸ਼ੁਰੂ ਕੀਤਾ ਹੈ ਕਿਉਂਕਿ ਇਲਾਕੇ ਦੀ ਕਾਫੀ ਦੇਰ ਤੋਂ ਡਿਮਾਂਡ ਸੀ ਕਿ ਆਪਣੇ ਸ਼ਹਿਰ ਦੇ ਵਿੱਚ ਕੋਈ ਪਲੇ ਸਕੂਲ ਨਹੀਂ ਸੀਗਾ ਔਰ ਇੱਕ ਸਿਰਫ ਬੈਠਣ ਉੱਠਣ ਵਾਲਾ ਸਕੂਲ ਨਹੀਂ ਹੈ, ਜਿੱਦਾਂ ਪੇਰੈਂਟਸ ਕਹਿੰਦੇ ਆ ਕਿ ਆਪਾਂ ਬੱਚੇ ਨੂੰ ਬੈਠਣ ਉੱਠਣ ਵਾਸਤੇ ਭੇਜਣਾ ਹੈ। ਇੱਥੇ ਬੈਠਣ ਉੱਠਣ ਵਾਸਤੇ ਨਹੀਂ ਬੱਚਾ ਆਏਗਾ, ਇੱਥੇ ਘਰੋਂ ਬੱਚਾ ਆਏਗਾ ਖੇਲਣ ਵਾਸਤੇ, ਪਰ ਉਹ ਸਾਈਡ ਬਾय ਸਾਈਡ ਪੜ੍ਹੇਗਾ ਵੀ। ਮੰਨ ਲਓ ਜੇ ਉਹ ਬੱਚਾ ਖੇਲ ਰਿਹਾ ਬਾਲਸ ਦੇ ਨਾਲ, ਡਿਫਰੈਂਟ ਕਲਰਸ ਦੀਆਂ ਬਾਲ ਹੈ, ਉਹ ਕਲਰਸ ਦੀ ਰੈਕੋਗਨਾਈਜੇਸ਼ਨ ਸਿੱਖੇਗਾ। ਬਾਕੀ ਮੌਂਟੇਸਰੀ ਆਈਟਮਸ ਨੇ, ਮਤਲਬ ਬੱਚੇ ਨੂੰ ਆਪਾਂ ਨੇ ਹੱਥ ਫੜ ਕੇ ਲਿਖਾਣਾ ਨਹੀਂ ਹੈ ਇੱਥੇ। ਇੱਥੇ ਬੱਚੇ ਨੇ ਆਟੋਮੈਟਿਕਲੀ ਆਪਣੇ ਆਪ ਹਰ ਚੀਜ਼ ਸਿੱਖਣੀ ਹੈ। ਇਹਦੇ ਨਾਲ ਨਾਲ ਉਹਦੀ ਓਵਰਆਲ ਡਿਵੈਲਪਮੈਂਟ ਹੋਣੀ ਹੈ। ਕੋਈ ਅਸੀਂ ਭਾਰੀ ਬਸਤਾ ਨਹੀਂ ਬੱਚੇ ਨੂੰ ਦੇਣਾ। ਇਸ ਤੋਂ ਇਲਾਵਾ ਅਸੀਂ ਬੱਚੇ ਨੂੰ ਸੰਸਕਾਰ ਵੀ ਦੇਣੇ ਨੇ। ਸਾਡੇ ਪਲੇਵੇ ਸਕੂਲ ਦੇ ਵਿੱਚ ਕਾਰਟੂਨਸ ਨਹੀਂ ਹੈਗੇ। ਤੁਸੀਂ ਜਿੰਨੇ ਵੀ ਪਲੇ ਵੇ ਸਕੂਲ ਦੇਖੋਗੇ, ਉਹਨਾਂ 'ਚ ਕਾਰਟੂਨਸ, ਡੋਰੇਮੋਨ, ਇਹ ਉਹ ਫੋਟੋਆਂ ਬਣੀਆਂ ਹੁੰਦੀਆਂ। ਜੇਕਰ ਆਪਾਂ ਕਾਰਟੂਨ ਹੀ ਮੁੜ ਕੇ ਇੱਥੇ ਦਿਖਾਤੇ ਬੱਚੇ ਨੂੰ, ਤੇ ਬੱਚਾ ਉਸ ਸੋਸ਼ਲ ਮੀਡੀਆ ਵਾਲੇ ਵਰਲਡ ਚੋਂ ਉਸ ਉਹਦਾ ਸਕਰੀਨ ਟਾਈਮ ਕਿੱਦਾਂ ਆਪਾਂ ਘਟਾਵਾਂਗੇ? ਉਹਦੀ ਇਮੇਜਿਨਰੀ ਵਰਲਡ ਚੋਂ ਉਹਨੂੰ ਆਪਾਂ ਬਾਹਰ ਕੱਢਣਾ, ਉਹਨੂੰ ਪ੍ਰੈਕਟੀਕਲ ਚੀਜ਼ਾਂ ਸਿਖਾਣੀਆਂ ਆਪਾਂ ਇੱਥੇ, ਔਰ ਨਾਲ ਦੇ ਨਾਲ ਆਪਾਂ ਉਹਨੂੰ ਦੇਣੇ ਆ ਸੰਸਕਾਰ। ਬਾਕੀ ਮੇਰੀ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਮੇਰਾ ਸਕੂਲ ਵਿਜ਼ਿਟ ਜ਼ਰੂਰ ਕਰਨਾ ਹੈ। ਢਾਈ ਸਾਲ ਤੋਂ ਬੱਚੇ ਦੀ ਆਪਾਂ ਐਡਮਿਸ਼ਨ ਕਰ ਰਹੇ ਹਾਂ, ਸਿਰਫ ਇੱਕ ਵਾਰੀ ਮੇਰਾ ਸਕੂਲ ਵਿਜ਼ਿਟ ਕਰੋ। ਮੇਰੀਆਂ ਜਿਹੜੀਆਂ ਤਜਰਬੇਕਾਰ ਟੀਚਰਸ ਨੇ ਇੱਥੇ, ਜਿਨ੍ਹਾਂ ਨੂੰ ਪਲੇ ਵੇ ਦਾ ਐਕਸਪੀਰੀਅੰਸ ਹੈ, ਉਹ ਤੁਹਾਨੂੰ ਹਰ ਚੀਜ਼ ਦੀ ਮਹੱਤਵਤਾ ਦੱਸਣਗੀਆਂ। ਉਸ ਤੋਂ ਬਾਅਦ ਤੁਹਾਡਾ ਮਨ ਕਰੇਗਾ, ਤੁਸੀਂ ਬੱਚੇ ਦੀ ਇੱਥੇ ਐਡਮਿਸ਼ਨ ਕਰਵਾਓਗੇ। ਠੀਕ ਹੈ ਜੀ। ਦੂਸਰਾ ਇੱਕ ਮੈਂ ਤੁਹਾਨੂੰ ਹੋਰ ਸ਼ਿਓਰਟੀ ਦੇਣਾ ਕਿ ਜਦੋਂ ਤੁਹਾਡਾ ਬੱਚਾ ਮੇਰਾ ਸਕੂਲ ਆ ਕੇ ਦੇਖੇਗਾ ਨਾ, ਉਹ ਤੁਹਾਡੇ ਨਾਲ ਵਾਪਸ ਘਰ ਨਹੀਂ ਜਾਏਗਾ।
Myself Kusum Sharma, Principal from Learning Wing School. मैं आप सबका तहे दिल से स्वागत करती हूँ ਲਰਨਿੰਗ ਵਿੰਗ ਸਕੂਲ में। आपके शहर में प्लेवे स्कूल ओपन हो चुका है, तो कृपया करके आपसे निवेदन है कि आप विजिट करिए अपने बच्चों के साथ। Thank you.